ਅੱਜ ਆਪਾਂ ਆਪਣੇ ਸਕੂਲ, ਸਰਕਾਰੀ primaryschool Kalewal ਵਿੱਚ ਵੀਰ ਬਾਲ ਦਿਵਸ ਮਨਾ ਰਹੇ ਹਾਂ, ਠੀਕ ਆ? ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਠੀਕ ਹੈ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਸੀ? ਚਾਰ ਸਾਹਿਬਜ਼ਾਦੇ, ਠੀਕ ਹੈ? ਉਹ ਇਸ ਸਮੇਂ ਦੌਰਾਨ ਉਸ ਪਰਿਵਾਰ ਨੇ ਕੀ ਕੀਤੀਆਂ ਸੀ? ਸ਼ਹੀਦੀ ਪ੍ਰਾਪਤ ਕੀਤੀ ਸੀ, ਹਨਾ? ਆਪਾਂ ਨੂੰ ਹੁਣ ਤੱਕ ਸਲਾਈਡ ਦੇ ਵਿੱਚ ਇਹ ਪ੍ਰਸ਼ਨ ਆਉਂਦੇ ਰਹੇ ਆ ਇਸ ਮਹੀਨੇ, ਹਨਾ? ਇਸ ਮਹੀਨੇ ਤੇ ਆਪਾਂ ਨੂੰ ਹੁਣ ਛੁੱਟੀਆਂ ਦੇ ਵਿੱਚ ਹੁਣ ਕੀ ਚੱਲ ਰਹੀਆਂ ਨੇ? ਗੁਰਦੁਆਰਾ ਸਾਹਿਬ ਵਿੱਚ ਸਭਾ ਵੀ ਚੱਲ ਰਹੀਆਂ ਨੇ, ਹਨਾ? ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਤੇ ਆਪਣੇ ਇੱਥੇ ਮੋਰਿੰਡੇ ਵੀ ਲੱਗਦੀ ਹੈ, ਹਨਾ? ਕੋਤਵਾਲੀ ਸਾਹਿਬ, ਭੱਠਾ ਸਾਹਿਬ, ਮਤਲਬ ਜਿੱਥੇ ਜਿੱਥੇ ਉਹਨਾਂ ਦਾ ਇਤਿਹਾਸ ਰਚਿਆ ਏ ਜਾਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉੱਥੇ ਉੱਥੇ ਉਹਨਾਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲੇ ਲੱਗਦੇ ਆ, ਹਨਾ? ਤੇ ਅੱਜ ਜਿਹੜਾ ਆਪਣਾ ਕੰਪੀਟੀਸ਼ਨ ਹੈ, ਉਹ ਮੁੰਡਿਆਂ ਦਾ ਅਤੇ ਕੁੜੀਆਂ ਦਾ ਹੈ। ਇਹਦੇ ਵਿੱਚ ਤੁਹਾਨੂੰ 20 ਪ੍ਰਸ਼ਨ ਹੋਣਗੇ, ਠੀਕ ਹੈ? ਤੇ ਇੱਕ ਪ੍ਰਸ਼ਨ ਦਾ ਇੱਕ ਨੰਬਰ, ਤੇ ਜਿਹੜਾ ਬੱਚਾ, ਜਿਵੇਂ ਮੁੰਡਿਆਂ ਦੀ ਟਰਨ ਪਹਿਲਾਂ ਹੈ ਤਾਂ ਮੁੰਡੇ ਜਵਾਬ ਦੇਣਗੇ, ਤੇ ਉਸ ਤੋਂ ਬਾਅਦ ਜੇ ਮੰਨ ਲਓ ਮੁੰਡਿਆਂ ਨੂੰ ਉਸਦਾ ਆਨਸਰ ਨਹੀਂ ਆਂਦਾ ਤਾਂ ਉਹ ਕੁਐਸਚਨ ਕੁੜੀਆਂ ਕੋਲ ਪਾਸ ਕੀਤਾ ਜਾਊਗਾ, ਤੇ ਜੇ ਕੁੜੀਆਂ ਉਸਦਾ ਆਨਸਰ ਦੇ ਦਿੰਦੀਆਂ ਤਾਂ ਉਹਦਾ ਨੰਬਰ ਕਿਹਨੂੰ ਮਿਲੂਗਾ? ਕੁੜੀਆਂ ਨੂੰ, ਠੀਕ ਹੈ? ਤੇ ਇੱਕ ਹੋਰ ਹੈ, ਇਹਦੇ ਵਿੱਚ ਹਰ ਇੱਕ ਪ੍ਰਸ਼ਨ ਦਾ ਇੱਕ ਨੰਬਰ ਆ, ਪਰ ਜੇ ਤੁਹਾਡੇ ਕੋਲ 10 ਸੈਕਿੰਡ ਨੇ ਕੁਐਸਚਨ ਸੁਣਨ ਤੋਂ ਬਾਅਦ ਤੁਸੀਂ ਜੇ ਉਹਦੀਆਂ ਆਪਸ਼ਨਸ ਲੈਂਦੇ ਹੋ ਤਾਂ ਤੁਹਾਨੂੰ ਇੱਕ ਨੰਬਰ ਮਿਲੂਗਾ। ਜੇ ਤੁਸੀਂ ਬਿਨਾਂ ਆਪਸ਼ਨ ਲਿੱਤੇ ਹੀ ਉਸ ਕੁਐਸਚਨ ਦਾ ਆਨਸਰ ਦੱਸ ਦੋਗੇ ਤਾਂ ਤੁਹਾਨੂੰ ਉਸ ਕੁਐਸਚਨ ਦੇ ਦੋ ਨੰਬਰ ਮਿਲਣੇ ਆ, ਠੀਕ ਆ? ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਇੱਕ ਬੱਚਾ ਹੀ ਆਨਸਰ ਦਊਗਾ, ਤੁਸੀਂ ਆਪਣੀ ਸਲਾਹ ਕਰ ਲੈਣੀ ਹੈ, ਡਿਸਕਸ ਕਰ ਲੈਣਾ ਹੈ, ਠੀਕ ਹੈ? ਇੱਕ ਵਾਰ ਹੀ ਆਨਸਰ ਦੇਣਾ ਹੈ। ਇੱਕ ਵਾਰੀ ਸਹੀ ਆਨਸਰ ਦੇਣਾ ਹੈ, ਗਲਤ ਹੋਵੇ ਜਾਂ ਸਹੀ ਹੋਵੇ, ਦੂਸਰਾ ਤੁਹਾਨੂੰ ਚਾਂਸ ਨਹੀਂ ਮਿਲਣਾ, ਉਹ ਕੁਐਸਚਨ ਪਾਸ ਕੀਤਾ ਜਾਊਗਾ, ਠੀਕ ਹੈ? ਤਾਂ ਸਭ ਤੋਂ ਪਹਿਲਾਂ ਕੁਐਸਚਨ ਹੈ ਬॉयਜ਼ ਲਈ, ਠੀਕ ਹੈ? ਪੋਹ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਕਿਹੜਾ ਕਿਲਾ ਛੱਡਿਆ?
ਚਮਕੌਰ।
ਮੈਂ ਕੀ ਦੱਸਿਆ ਸੀ ਹੁਣੀ ਕਿ ਤੁਸੀਂ ਏਦਾਂ ਆਨਸਰ ਨਹੀਂ ਦੇਣਾ।
ਹਾਂਜੀ।
ਤੇ ਜੇ ਤੁਹਾਡਾ ਆਨਸਰ ਗਲਤ ਹੋ ਗਿਆ ਤਾਂ ਤੁਹਾਨੂੰ ਚਾਂਸ ਨਹੀਂ ਮਿਲਣਾ। ਤੁਸੀਂ ਆਪਸ਼ਨਸ ਲੈ ਸਕਦੇ ਹੋ, ਠੀਕ ਹੈ? ਮੈਂ ਤੁਹਾਨੂੰ ਆਪਸ਼ਨ ਦੱਸਣ ਲੱਗੀ ਹਾਂ ਕੁਐਸਚਨ ਦੀਆਂ, ਠੀਕ ਹੈ? ਨੰਬਰ 1 ਪਟਿਆਲਾ, ਨੰਬਰ 2 ਸ਼੍ਰੀ ਅਨੰਦਪੁਰ ਸਾਹਿਬ, ਨੰਬਰ 3 ਲੋਹਗੜ੍ਹ, ਨੰਬਰ 4 ਸਰਹੰਦ। ਇੱਕ ਜਣੇ ਨੇ ਆਨਸਰ ਦੇਣਾ ਹੈ। ਚਲੋ, ਕੌਣ ਆਨਸਰ ਦਊਗਾ?
ਸ਼੍ਰੀ ਅਨੰਦਪੁਰ ਸਾਹਿਬ।
ਸ਼੍ਰੀ ਸਹੀ ਹੈ।
ਅਨੰਦਪੁਰ ਸਾਹਿਬ।
ਬॉयਜ਼ ਦਾ ਇੱਕ ਨੰਬਰ, ਠੀਕ ਹੈ? ਪਹਿਲਾਂ ਉਹ ਸੁਣ ਲਿਆ ਕਰੋ, ਆਪਸ਼ਨ ਸੁਣ ਲਿਆ ਕਰੋ, ਠੀਕ ਹੈ? ਕਾਹਲੀ ਨਹੀਂ ਕਰਨੀ ਹੈਗੀ। ਗੁੱਡ। ਉਸ ਤੋਂ ਬਾਅਦ ਦੂਜਾ ਕੁਐਸਚਨ ਕੁੜੀਆਂ ਲਈ, ਕਿਹੜੀ ਨਦੀ ਤੇ ਪਰਿਵਾਰ ਵਿਛੋੜਾ ਪਾਇਆ ਸੀ?
ਸਰਸਾ ਨਦੀ।
ਸਰਸਾ ਨਦੀ, ਵੈਰੀ ਗੁੱਡ, ਠੀਕ ਹੈ? ਪਰ ਇੱਕ ਜਣੇ ਨੇ ਆਨਸਰ ਦੇਣਾ, ਇਹਨਾਂ ਨੇ ਆਪਸ਼ਨਸ ਨਹੀਂ ਲਈਆਂ, ਇਹਨੂੰ ਇਹਨਾਂ ਦਾ ਦੋ ਨੰਬਰ ਮਿਲਣਗੇ ਇਸ ਕੁਐਸਚਨ ਦੇ।
ਤੀਜਾ ਪ੍ਰਸ਼ਨ ਮੁੰਡਿਆਂ ਦੇ ਲਈ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਕਿਸ ਨੇ ਗ੍ਰਿਫਤਾਰ ਕਰਵਾਇਆ? ਦੱਸੋ।
ਗੰਗੂ ਨਾਥ।
ਹਾਂ, ਗੰਗੂ ਨਾਂ ਦੇ। ਵੈਰੀ ਗੁੱਡ। ਤੁਸੀਂ ਆਪਸ਼ਨਸ ਨਹੀਂ ਲਈਆਂ, 2 ਨੰਬਰ ਹੈ ਤੁਹਾਨੂੰ ਇਸ ਪ੍ਰਸ਼ਨ ਦੇ। ਤੇ ਚੌਥਾ ਪ੍ਰਸ਼ਨ ਕੁੜੀਆਂ ਲਈ। ਸੱਤ ਪੋਹ ਦੀ ਰਾਤ ਨੂੰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਕਿਸ ਦੀ ਝੌਂਪੜੀ ਵਿੱਚ ਰਹੇ?
ਗੰਗੂ ਦੀ ਝੋਪੜੀ ਵਿੱਚ।
ਕਿਹਦੀ ਝੌਂਪੜੀ 'ਚ?
ਗੰਗੂ ਦੀ।
ਨਹੀਂ, ਤੁਹਾਨੂੰ ਮੈਂ ਆਪਸ਼ਨਸ ਦਿੰਨੀ ਹਾਂ ਹੁਣ, ਠੀਕ ਹੈ? ਨੰਬਰ 1 ਗੰਗੂ, ਨੰਬਰ 2 ਕੁੰਮਾ ਮਾਚਕੀ, ਨੰਬਰ 3 ਮੋਤੀ ਲਾਲ ਮਹਿਰਾ, ਨੰਬਰ 4 ਨੰਦ ਲਾਲ।
ਮੈਂ ਜੀ ਘੁੰਮਾ।
ਹਾਂ, ਕੁੰਮਾ ਮਾਚਕੀ। ਪੰਜਵਾਂ ਪ੍ਰਸ਼ਨ ਬॉयਜ਼ ਲਈ। ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਸਨ?
ਚਾਰ।
ਚਾਰ ਸਾਹਿਬਜ਼ਾਦੇ। ਅੱਗੇ ਪ੍ਰਸ਼ਨ ਕੁੜੀਆਂ ਲਈ। ਸਭ ਤੋਂ ਛੋਟੇ ਸਾਹਿਬਜ਼ਾਦੇ ਦਾ ਕੀ ਨਾਮ ਸੀ?
ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਮੇਰਾ ਪ੍ਰਸ਼ਨ ਤੁਸੀਂ ਸਹੀ ਤਰ੍ਹਾਂ ਸੁਣਿਆ ਨਹੀਂ। ਮੇਰਾ ਪ੍ਰਸ਼ਨ ਸੀਗਾ ਕਿ ਸਭ ਤੋਂ ਛੋਟੇ ਸਾਹਿਬਜ਼ਾਦੇ ਦਾ ਕੀ ਨਾਮ ਸੀ?
ਫਤਿਹ ਸਿੰਘ ਜੀ।
ਹਾਂ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਫਤਿਹ ਸਿੰਘ।
ਕਾਹਲੀ ਨਹੀਂ ਕਰਨੀ ਆਨਸਰ ਦੇਣ ਦੇ ਵਿੱਚ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਮੁੰਡਿਆਂ ਲਈ। ਗੰਗੂ ਬ੍ਰਾਹਮਣ ਦਾ ਪਿੰਡ ਕਿਹੜਾ ਸੀ? ਆਪਸ਼ਨਸ ਲੈਣੀਆਂ ਪਹਿਲਾਂ ਦੱਸ ਦਿਓ, ਨਹੀਂ ਲੈਣੀਆਂ ਦੱਸੋ।
ਸਹੇੜੀ।
ਨਹੀਂ, ਸਹੇੜੀ ਨਹੀਂ ਹੈ, ਥੋੜਾ ਜਿਹਾ ਗਲਤ ਹੈ।
ਖੇੜੀ।
ਖੇੜੀ, ਵੈਰੀ ਗੁੱਡ। ਕਿਹੜਾ ਸੀ?
ਖੇੜੀ।
Very good. ਅਗਲਾ ਪ੍ਰਸ਼ਨ ਕੁੜੀਆਂ ਲਈ। ਰਾਤ ਨੂੰ ਗੰਗੂ ਨੇ ਕੀ ਚੋਰੀ ਕਰ ਲਿਆ ਸੀ?
ਸੋਨੇ ਦੀਆਂ ਮੋਹਰਾਂ।
ਕੀ ਚੋਰੀ ਕਰ ਲਿਆ ਸੀ?
ਸੋਨੇ ਦੀਆਂ ਮੋਹਰਾਂ।
ਗੁੱਡ।
ਅਗਲਾ ਪ੍ਰਸ਼ਨ ਮੁੰਡਿਆਂ ਦੇ ਲਈ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਕਿਹੜੇ ਬੁਰਜ ਵਿੱਚ ਰੱਖਿਆ ਗਿਆ ਸੀ? ਕਿੱਥੇ ਰੱਖਿਆ ਗਿਆ ਸੀ? Very good.
ਦੇਖ ਤਾਂ ਸਕੂਲ 'ਚ ਕੁੱਤਾ ਵੜ ਗਿਆ, ਉਹਨੂੰ ਭਜਾ ਕੇ ਆ।
ਅਗਲਾ ਕੁੜੀਆਂ ਲਈ ਪ੍ਰਸ਼ਨ ਹੈ, ਠੀਕ ਹੈ? ਸਰਹੰਦ ਦਾ ਸੂਬੇਦਾਰ ਕੌਣ ਸੀ?
ਵਜ਼ੀਰ ਖਾਨ।
ਸਹੀ ਆ, ਨਵਾਬ ਵਜ਼ੀਰ ਖਾਨ। ਗੁੱਡ। ਅਗਲਾ ਪ੍ਰਸ਼ਨ ਮੁੰਡਿਆਂ ਦੇ ਲਈ। ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਸਮੇਂ ਉਮਰ ਕਿੰਨੀ ਸੀ? ਧਿਆਨ ਨਾਲ, ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਸਮੇਂ ਉਮਰ ਕਿੰਨੀ ਸੀ?
7 ਸਾਲ ਦੀ।
ਥੋੜਾ ਜਿਹਾ ਹੁਆ। 6 ਸਾਲ।
ਫਤਿਹ ਸਿੰਘ ਦੀ ਤਾਂ, ਹਾਂ।
6 ਸਾਲ, 6 ਸਾਲ, 7, 6-7 ਸਾਲ। ਹੈ ਨਾ? ਸਹੀ ਆ। ਇਹਦੇ ਵਿੱਚ ਮੇਰੇ ਕੋਲ 6 ਸਾਲ ਦੀ ਹੈ ਵੈਸੇ, 6 ਸਾਲ। ਕੁੜੀਆਂ ਲਈ ਪ੍ਰਸ਼ਨ, ਬਾਬਾ ਜੋਰਾਵਰ ਸਿੰਘ ਜੀ ਦੀ ਕਿੰਨੀ ਉਮਰ ਵਿੱਚ ਸ਼ਹੀਦੀ ਹੋਈ?
9 ਸਾਲ।
ਨਹੀਂ, ਠੀਕ ਆ।
ਹੈ ਨਾ? ਗੁੱਡ। 8 ਸਾਲ ਹੈ ਵੈਸੇ। 1 ਸਾਲ ਦਾ ਤੁਸੀਂ 7 ਤੋਂ 9 ਸਾਲ ਮੰਨ ਰਹੇ ਹੋ, 6 ਤੋਂ 8 ਸਾਲ ਸੀ ਉਹਨਾਂ ਦੀ ਉਮਰ। ਛੋਟਿਆਂ ਦੀ 6 ਸਾਲ ਸੀਗੀ ਤੇ ਵੱਡਿਆਂ ਦੀ 8 ਸਾਲ ਸੀ, ਹੈ ਨਾ? ਕਈ ਵਾਰ ਕਿਸੇ ਕਿਸੇ ਕਿਤਾਬ ਦੇ ਵਿੱਚ ਉਹ ਹੁੰਦਾ ਹੈ, ਡਾਊਟ ਹੁੰਦਾ ਹੈ, ਠੀਕ ਹੈ? ਅਗਲਾ ਪ੍ਰਸ਼ਨ ਮੁੰਡਿਆਂ ਲਈ, ਗੁਰੂ ਜੀ ਸਰਸਾ ਪਾਰ ਕਰਕੇ ਕਿੱਥੇ ਪਹੁੰਚੇ? ਗੁਰੂ ਜੀ ਸਰਸਾ ਪਾਰ ਕਰਕੇ ਕਿੱਥੇ ਪਹੁੰਚੇ? ਆਪਸ਼ਨ ਚਾਹੀਦੀਆਂ ਨੇ? ਚਾਹੀਦੀਆਂ, ਠੀਕ ਹੈ। ਪਹਿਲੀ ਆਪਸ਼ਨ ਚਮਕੌਰ ਸਾਹਿਬ, ਦੂਜੀ ਆਪਸ਼ਨ ਮੋਰਿੰਡਾ, ਤੀਜੀ ਆਪਸ਼ਨ ਪਟਿਆਲਾ ਤੇ ਚੌਥੀ ਆਪਸ਼ਨ ਸਰਹੰਦ। ਕਿੱਥੇ ਪਹੁੰਚੇ? ਚਮਕੌਰ ਸਾਹਿਬ। ਗੁੱਡ। ਅਗਲਾ ਪ੍ਰਸ਼ਨ ਕੁੜੀਆਂ ਦੇ ਲਈ, ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਕਿੰਨੀ ਮੁਗਲ ਫੌਜ ਨੇ ਗੁਰੂ ਜੀ ਨੂੰ ਘੇਰਾ ਪਾ ਲਿਆ?
40 ਲੱਖ।
10 ਲੱਖ। ਨਹੀਂ, ਆਪਸ਼ਨਸ ਲਓ। 5 ਲੱਖ, 10 ਲੱਖ, 15 ਲੱਖ ਜਾਂ 8 ਲੱਖ? 10 ਲੱਖ।
ਅਗਲਾ ਪ੍ਰਸ਼ਨ ਮੁੰਡਿਆਂ ਦੇ ਲਈ, ਵੱਡੇ ਸਾਹਿਬਜ਼ਾਦੇ ਦਾ ਕੀ ਨਾਮ ਸੀ?
ਸਾਹਿਬਜ਼ਾਦਾ ਅਜੀਤ ਸਿੰਘ ਜੀ।
ਸਾਹਿਬਜ਼ਾਦਾ
ਅਜੀਤ ਸਿੰਘ ਜੀ।
ਸਾਹਿਬਜ਼ਾਦਾ ਅਜੀਤ ਸਿੰਘ ਦੇ ਨਾਮ ਤੇ ਕੋਈ ਸ਼ਹਿਰ ਦਾ ਨਾਮ ਆ? ਕਿਹੜੇ ਸ਼ਹਿਰ ਦਾ? ਸਾਹਿਬਜ਼ਾਦਾ ਅਜੀਤ ਸਿੰਘ ਦੇ ਨਾਮ ਤੇ ਕਿਸੇ ਸ਼ਹਿਰ ਦਾ ਨਾਮ ਆ, ਕਿਸੇ ਜ਼ਿਲ੍ਹੇ ਦਾ ਨਾਮ ਆ। ਕਿਸੇ ਜ਼ਿਲ੍ਹੇ ਦਾ ਨਾਮ ਹੈ ਸਾਹਿਬਜ਼ਾਦਾ ਅਜੀਤ ਸਿੰਘ। ਮੋਹਾਲੀ, ਜਿੱਥੇ ਆਪਾਂ ਰਹਿ ਰਹੇ ਹਾਂ, ਆਪਾਂ ਕੀ ਲਿਖਦੇ ਆ?
ਇਹਨਾਂ ਨੂੰ ਮੋਹਾਲੀ ਪਤਾ ਨਾ।
ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਕਨਫਿਊਜ਼ ਨਾ ਹੋਵੋ। ਅਗਲਾ ਪ੍ਰਸ਼ਨ ਕੁੜੀਆਂ ਦੇ ਲਈ, ਚਮਕੌਰ ਦੀ ਗੜ੍ਹੀ ਵਿੱਚ ਕਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ? ਚਮਕੌਰ ਦੀ ਗੜ੍ਹੀ ਦੇ ਵਿੱਚ ਕਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ?
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ।
ਹਾਂ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਹਨਾ? ਅਗਲਾ ਪ੍ਰਸ਼ਨ ਮੁੰਡਿਆਂ ਦੇ ਲਈ, ਗੁਰੂ ਜੀ ਦੇ ਬੱਚਿਆਂ ਵਾਸਤੇ ਸੱਪ ਦੇ ਬੱਚੇ ਸ਼ਬਦ ਕਿਸ ਨੇ ਵਰਤਿਆ? ਗੁਰੂ ਜੀ ਦੇ ਬੱਚਿਆਂ ਵਾਸਤੇ ਸੱਪ ਦੇ ਬੱਚੇ ਸ਼ਬਦ ਕਿਸ ਨੇ ਵਰਤਿਆ? ਆਪਸ਼ਨਸ ਚਾਹੀਦੀਆਂ ਨੇ? ਚਾਹੀਦੀਆਂ, ਠੀਕ ਹੈ। ਦੀਵਾਨ ਸੁੱਚਾ ਨੰਦ, ਨੰਬਰ 2 ਗੰਗੂ ਬ੍ਰਾਹਮਣ, ਨੰਬਰ 3 ਵਜ਼ੀਰ ਖਾਨ, ਨੰਬਰ 4 ਪਹਾੜੀ ਰਾਜੇ।
ਦੁਬਾਰਾ ਦੱਸ ਦੋ ਆਪਸ਼ਨ।
ਗੁਰੂ ਜੀ ਦੇ ਬੱਚਿਆਂ ਵਾਸਤੇ ਸੱਪ ਦੇ ਬੱਚੇ ਸ਼ਬਦ ਕਿਸ ਨੇ ਵਰਤਿਆ? ਦੀਵਾਨ ਸੁੱਚਾ ਨੰਦ, ਗੰਗੂ ਬ੍ਰਾਹਮਣ, ਵਜ਼ੀਰ ਖਾਨ ਜਾਂ ਪਹਾੜੀ ਰਾਜੇ? ਦੱਸੋ, ਟਾਈਮ ਓਵਰ ਹੋ ਜਾਣਾ ਤੁਹਾਡਾ, ਪਾਸ ਹੋ ਜੂ ਤੁਹਾਡਾ ਕੁਐਸਚਨ। ਦੱਸੋ, ਦੱਸੋ।
ਵਜ਼ੀਰ ਖਾਨ।
ਪਹਾੜੀ ਰਾਜੇ ਸੀ।
ਕੁੜੀਆਂ ਨੂੰ ਇਹ ਕੁਐਸਚਨ ਆ, ਇਹੀ ਕੁਐਸਚਨ ਕੁੜੀਆਂ ਲਈ ਆ।
ਮੈਮ ਜੀ, ਆਪਸ਼ਨ ਦਿਓ।
ਆਪਸ਼ਨਸ ਹੈਗੀਆਂ ਦੀਵਾਨ ਸੁੱਚਾ ਨੰਦ, ਗੰਗੂ ਬ੍ਰਾਹਮਣ, ਵਜ਼ੀਰ ਖਾਨ ਜਾਂ ਪਹਾੜੀ ਰਾਜੇ।
ਦੀਵਾਨ ਸੁੱਚਾ ਨੰਦ।
ਹਾਂ, ਦੀਵਾਨ ਸੁੱਚਾ ਨੰਦ, ਵੈਰੀ ਗੁੱਡ।
ਸੁੱਚਾ ਨੰਦ।
ਕੁੜੀਆਂ ਨੂੰ ਇਹਦਾ ਇੱਕ ਨੰਬਰ ਐਕਸਟਰਾ ਮਿਲ ਗਿਆ। ਠੀਕ ਹੈ, ਹੁਣ ਪ੍ਰਸ਼ਨ ਕੁੜੀਆਂ ਲਈ, ਹਾ ਦਾ ਨਾਰਾ ਕਿਸਨੇ ਮਾਰਿਆ ਸੀ? ਹਾ ਦਾ ਨਾਰਾ ਕਿਸਨੇ ਮਾਰਿਆ ਸੀ? ਆਪਸ਼ਨ
ਮੁਹੰਮਦ ਖਾਨ।
ਆਪਸ਼ਨ ਲੈ ਲਓ।
ਆਪਸ਼ਨਸ ਦਵਾਂ? ਨਵਾਬ ਸਰਹੰਦ, ਨਵਾਬ ਮੋਰਿੰਡਾ, ਨਵਾਬ ਵਜ਼ੀਰ ਖਾਨ, ਨਵਾਬ ਮਲੇਰਕੋਟਲਾ ਸਾਹਿਬ।
ਨਵਾਬ ਮਲੇਰਕੋਟਲਾ ਸਾਹਿਬ।
ਹਾਂ, ਨਵਾਬ
ਮਲੇਰਕੋਟਲਾ ਸਾਹਿਬ।
ਮੁੰਡਿਆਂ ਲਈ ਪ੍ਰਸ਼ਨ, ਦੋ ਪ੍ਰਸ਼ਨ ਹੀ ਰਹਿ ਗਏ ਹੁਣ ਆਪਣੇ ਕੋਲੇ, ਠੀਕ ਹੈ? ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਰਾਤ ਸਮੇਂ ਦੁੱਧ ਕੌਣ ਪਿਲਾਉਂਦਾ ਸੀ?
ਮੋਤੀ ਲਾਲ ਮਹਿਰਾ।
ਹਾਂ, ਭਾਈ ਮੋਤੀ ਲਾਲ ਮਹਿਰਾ ਜੀ। Very good. Last ਪ੍ਰਸ਼ਨ ਹੈ ਕੁੜੀਆਂ ਲਈ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਦਾ ਸੰਸਕਾਰ ਕਰਨ ਵਾਸਤੇ ਮੋਹਰਾਂ ਕਿਸ ਨੇ ਦਿੱਤੀਆਂ? ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦਾ ਸੰਸਕਾਰ ਕਰਨ ਵਾਸਤੇ ਮੋਹਰਾਂ ਕਿਸ ਨੇ ਦਿੱਤੀਆਂ?
ਦੀਵਾਨ ਟੋਡਰਮਲ ਜੀ ਨੇ।
ਵੈਰੀ ਗੁੱਡ, ਦੀਵਾਨ
ਟੋਡਰਮਲ ਜੀ ਨੇ।
ਹੁਣ ਆਪਣੀ ਕੁਇਜ਼ ਖਤਮ ਹੋ ਗਈ ਹੈ, ਆਪਾਂ ਜੋੜ ਕਰਦੇ ਹਾਂ, ਠੀਕ ਹੈ? 1, 3, 5, 7, 9, 11, 12, 14 ਤੇ 16। 2, 3, 5, 7, 9, 11, 12, 14, 16, 18। ਗੁੱਡ। ਕੁੜੀਆਂ ਇਹਦੇ ਵਿੱਚ ਵਿਨਰ ਹੋਈਆਂ ਨੇ, ਠੀਕ ਹੈ, ਕਿਉਂਕਿ ਇੱਕ ਜਿਹੜਾ ਕੁਐਸਚਨ ਹੈ ਉਹ ਪਾਸ ਹੋਇਆ ਸੀਗਾ ਉਹਦੇ ਕਰਕੇ। ਪਰ ਤੁਸੀਂ ਬਹੁਤ ਬਹੁਤ ਵਧੀਆ ਕੁਇਜ਼ ਕੀਤੀ, ਬਿਨਾਂ ਆਪਸ਼ਨਸ ਦੇ ਤੁਸੀਂ ਬਹੁਤ ਵਧੀਆ ਆਨਸਰ ਦਿੱਤੇ। ਇਸ ਦਾ ਮਤਲਬ ਹੈ ਕਿ ਤੁਸੀਂ ਜਿਹੜੀ ਤੁਹਾਨੂੰ ਸਲਾਈਡ ਆਂਦੀ ਹੈ, ਉਹਦੇ ਵਿੱਚ ਇਹ ਪ੍ਰਸ਼ਨ ਹੁੰਦੇ ਆ ਨਾ ਆਪਣੇ, ਇਹਦਾ ਮਤਲਬ ਤੁਸੀਂ ਉਹ ਚੰਗੀ ਤਰ੍ਹਾਂ ਯਾਦ ਕਰਦੇ ਹੋ ਤੇ ਇਸ ਚੀਜ਼ ਨੂੰ ਯਾਦ ਰੱਖਦੇ ਹੋ, ਠੀਕ ਹੈ?
ਹਾਂਜੀ।
Very good.